ਹਾਂ, ਪਿੰਡ ਹੈ ਭੰਗਾਲੀ ਕਲਾਂ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਇੱਥੇ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਕਾਫੀ ਮੌਤਾਂ ਹੋਈਆਂ ਨੇ, ਨਾਲ ਵਾਲੇ ਪਿੰਡਾਂ ਦੇ ਵਿੱਚ ਵੀ। ਦੇਖੋ, ਇਹ ਜਿਹੜਾ ਸਿਲਸਿਲਾ ਹੈ, ਇਹ ਅੱਜ ਦਾ ਨਹੀਂ ਹੈ। ਸਰਕਾਰ ਕੋਈ ਵੀ ਹੋਵੇ, ਪ੍ਰਸ਼ਾਸਨ ਕਿਸੇ ਦਾ ਵੀ ਹੋਵੇ, ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਪਹਿਲਾਂ ਹੋਇਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿਹਾ, ਸਰਕਾਰ ਨੇ ਕਿਹਾ ਕਿ ਇਸ ਚੀਜ਼ ਤੇ ਅਸੀਂ ਰੋਕ ਲਗਾ ਦਿੱਤੀ। 2020 ਦੇ ਵਿੱਚ ਤਰਨ ਤਾਰਨ, ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਲੋਕ ਮਰ ਗਏ ਸੀਗੇ। ਕਈ ਵਿਅਕਤੀਆਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੀਆਂ ਗਈਆਂ ਸੀ ਪਰਮਾਨੈਂਟ, ਠੀਕ ਹੈ ਨਾ? ਮੌਤ ਵੀ ਹੋਈ, ਰੋਸ਼ਨੀ ਵੀ ਗਈ। ਉਦੋਂ ਕਾਂਗਰਸ ਦੀ ਸਰਕਾਰ ਸੀ, 2020 ਦੀ ਗੱਲ ਹੈ। ਰਾਜਨੀਤੀ ਉਦੋਂ ਵੀ ਹੋਈ, ਰਾਜਨੀਤੀ ਉਦੋਂ ਵੀ ਹੋਈ ਤੇ ਰਾਜਨੀਤੀ ਹੀ ਚਲਦੀ ਆ ਰਹੀ ਹੈ ਕਿ ਸਾਡੀ ਸਰਕਾਰ ਆਊਗੀ ਤਾਂ ਇਹ ਕਰ ਦੇਵਾਂਗੇ, ਸਾਡੀ ਸਰਕਾਰ ਆਊਗੀ ਉਹ ਕਰ ਦੇਵਾਂਗੇ। ਪਿਛਲੇ ਸਾਲ ਦੇਖੋ, ਮਾਰਚ ਮਹੀਨੇ ਦੇ ਵਿੱਚ ਸੰਗਰੂਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਜ਼ਹਿਰੀਲੀ ਸ਼ਰਾਬ ਕਰਕੇ। ਤੇ ਇਹ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ। ਦੇਖੋ, ਦੁਬਾਰਾ ਇਧਰ 2020 ਦੇ ਵਿੱਚ ਅੰਮ੍ਰਿਤਸਰ, ਤਰਨ ਤਾਰਨ, ਬਟਾਲਾ, 24 ਮਾਰਚ ਦੇ ਵਿੱਚ ਸੰਗਰੂਰ, ਤਾਂ ਹੁਣ ਫਿਰ ਦੇਖੋ ਅੰਮ੍ਰਿਤਸਰ ਜ਼ਿਲ੍ਹਾ, ਹਲਕਾ ਭਾਵੇਂ ਮਜੀਠਾ ਹੈ, ਕੋਈ ਵੀ ਹਲਕਾ ਹੋਵੇ ਜੀ। ਇਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀ 2021 ਦੇ ਵਿੱਚ, ਉਦੋਂ ਸਾਰੇ ਲੋਕਾਂ ਨੂੰ ਇਹ ਉਮੀਦ ਹੋ ਗਈ ਸੀ ਕਿ ਦੁਬਾਰਾ ਇਸ ਤਰੀਕੇ ਦਾ ਕੁਝ ਹੋਣਾ ਨਹੀਂ ਹੈ। ਤੁਸੀਂ ਦੇਖੇ ਹੋਵੋਗੇ, ਜੋ ਪਿਛਲਾ ਸੈਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਮੈਨੂੰ ਪੁੱਛਿਆ ਸੀ ਤੇ ਮੈਂ ਸਪਸ਼ਟ ਕਿਹਾ ਸੀ ਕਿ ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ। ਸਰਕਾਰਾਂ ਬਦਲਦੀਆਂ ਨੇ, ਲੇਕਿਨ ਸਰਕਾਰਾਂ ਚਲਾਉਣ ਦੀ ਜ਼ਿੰਮੇਵਾਰੀ ਕਿਹਨਾਂ ਦੀ ਹੁੰਦੀ ਹੈ? ਮਾਫੀਆ ਦੀ ਹੁੰਦੀ ਹੈ। ਸਭ ਤੋਂ ਅਹਿਮ ਗੱਲ ਤੁਹਾਨੂੰ ਮੈਂ ਇਹ ਕਹਾਂਗਾ ਕਿ ਦੇਖੋ, ਜਦੋਂ ਕੋਈ ਵੀ ਸਰਕਾਰ ਬਣਦੀ ਹੈ ਤੇ ਸਾਡਾ ਸੰਵਿਧਾਨ ਹੈ, ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕਰਦੇ ਹਾਂ ਔਰ ਸੰਵਿਧਾਨ ਦੀ ਗੱਲ ਕਰਦੇ ਹਾਂ, ਉਹਨਾਂ ਦੇ ਨਾਂ ਤੇ ਰਾਜਨੀਤੀ ਕਰਦੇ ਹਾਂ। ਇੱਕ ਛੋਟਾ ਸਾ ਸਵਾਲ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਕੀਤਾ ਸੀ, ਕਾਪੀ ਮੈਂ ਨਾਲ ਲੈ ਕੇ ਆਇਆ ਹਾਂ। 2022 ਜਦੋਂ ਸਾਡੀ ਸਰਕਾਰ ਬਣੀ ਸੀ, ਤੁਸੀਂ ਦੇਖ ਸਕਦੇ ਹੋ, 113 ਨੰਬਰ ਸਵਾਲ ਹੈ ਜੀ, 113 ਨੰਬਰ ਸਵਾਲ, ਇਹ 2022 ਬਜਟ ਸੈਸ਼ਨ ਦਾ ਹੈ ਜੀ। ਇਹਦਾ ਅੱਜ ਤੱਕ ਜਵਾਬ ਨਹੀਂ ਆਇਆ। ਰੋਕਦਾ ਕੌਣ ਹੈ, ਤੁਸੀਂ ਦੱਸੋ। ਜਵਾਬ, ਸਵਾਲ ਮੇਰਾ ਕੀ ਸੀਗਾ?
ਕਿ ਸਾਲ 2020 ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾਂ ਹੋਈਆਂ ਸਨ ਅਤੇ ਜਿਨ੍ਹਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੀਆਂ ਗਈਆਂ ਸਨ, ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਜੇਕਰ ਹਾਂ, ਤਾਂ ਉਸ ਦੇ ਵੇਰਵੇ ਦਿੱਤੇ ਜਾਣ। ਇਹਦੇ ਵਿੱਚ ਕੋਈ ਵੱਡੀ ਗੱਲ ਤਾਂ ਹੈ ਨਹੀਂ ਜੀ। ਪੰਜਾਬ ਵਿਧਾਨ ਸਭਾ ਦੇ ਵਿੱਚ ਮੇਰਾ ਸਵਾਲ ਹੈ ਜੀ, 2022 ਦਾ 2025 ਆ ਗਿਆ, ਰੋਕਦਾ ਕੌਣ ਹੈ? ਅੱਜ ਤੱਕ ਇਹਦਾ ਜਵਾਬ ਨਹੀਂ ਆਇਆ। ਕਿਉਂ? ਮਾਫੀਆ ਦਾ ਜ਼ੋਰ ਹੈ ਨਹੀਂ ਜੀ। ਰੋਕਦਾ ਮਾਫੀਆ ਹੈ, ਇਹਦਾ ਜਵਾਬ ਨਹੀਂ ਦੇਣਾ ਹੈ ਜੀ। ਸੰਵਿਧਾਨ ਦੇ ਵਿੱਚ ਕਾਨੂੰਨ ਹੈ ਕਿ ਕੋਈ ਵੀ ਸਵਾਲ ਜੇਕਰ ਵਿਧਾਨ ਸਭਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਹਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ। ਜੋ ਪ੍ਰਸ਼ਾਸਨ ਹੈ, ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ ਵਿਧਾਨ ਸਭਾ ਦੇ ਪ੍ਰਤੀ। ਇਹ ਸੰਵਿਧਾਨ ਹੈ ਜੀ। ਲੇਕਿਨ ਜੇਕਰ ਤੁਸੀਂ ਜਵਾਬ ਹੀ ਨਹੀਂ ਦੇ ਰਹੇ ਹੋ ਵਿਧਾਨ ਸਭਾ ਨੂੰ, ਸਵਾਲ ਭਾਵੇਂ ਮੇਰਾ ਹੈ, ਲੇਕਿਨ ਜਵਾਬ ਤਾਂ ਵਿਧਾਨ ਸਭਾ ਨੂੰ ਦੇਣਾ ਹੈ ਨਹੀਂ। ਵਿਧਾਨ ਸਭਾ ਦੇ ਵਿੱਚ ਜਾ ਕੇ ਤੁਸੀਂ ਦਿਓ, ਇਹ ਪ੍ਰਸ਼ਾਸਨ ਦੀ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ।
ਕੀ ਕਹਿਣਾ ਚਾਹੁੰਦੇ ਕਿ ਸਰਕਾਰ ਮਾਫੀਆ ਕੋਲੋਂ ਡਰਦੀ ਹੈ?
ਦੇਖੋ, ਮੇਰੀ ਗੱਲ ਤਾਂ ਸੁਣੋ ਨਾ। ਮੇਰੀ ਗੱਲ ਸੁਣੋ ਨਾ।
ਜੀ, ਜੀ।
ਮੈਂ ਸਪਸ਼ਟ ਕਿਹਾ ਜੀ। 4 ਸਤੰਬਰ 2024 ਨੂੰ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਪੁੱਛਿਆ, ਕਿਸੇ ਥਾਣੇਦਾਰ ਦੀ ਗੱਲ ਕੀਤੀ ਸੀ, ਫਰੀਦਕੋਟ ਦੀ ਗੱਲ ਕੀਤੀ ਸੀ ਉਹਨਾਂ ਨੇ, ਆਪਣੇ ਹਲਕੇ ਦੀ ਗੱਲ ਕੀਤੀ ਸੀ, ਤਾਂ ਮੈਂ ਸਪਸ਼ਟ ਉਹਨਾਂ ਨੂੰ ਕਿਹਾ ਕਿ ਮਾਫੀਆ ਚਾਹੇ ਲੈਂਡ ਮਾਫੀਆ ਹੈ, ਸੈਂਡ ਮਾਫੀਆ ਹੈ, ਲਿਕਰ ਮਾਫੀਆ ਹੈ, ਡਰੱਗ ਮਾਫੀਆ ਹੈ, ਇਹ ਮਾਫੀਆ ਹੀ ਸਰਕਾਰਾਂ ਨੂੰ ਚਲਾਉਂਦਾ ਹੈ ਜੀ, ਤੇ ਚਲਾਉਂਦਾ ਆ ਰਿਹਾ ਹੈ। ਉਸੇ ਕੜੀ ਦੇ ਵਿੱਚ ਇਹ ਮਾਫੀਆ ਨੇ ਰੋਕਿਆ ਹੋਇਆ ਹੈ ਜੀ ਇਸ ਚੀਜ਼ ਨੂੰ, ਇਸ ਚੀਜ਼ ਨੂੰ ਮਾਫੀਆ ਨੇ ਰੋਕਿਆ ਹੋਇਆ ਹੈ।
ਕੀ ਲੱਗਦਾ ਹੁਣ ਵੀ
ਜੇਕਰ ਮੰਨ ਲਓ ਅਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਕਰਦੇ ਹਾਂ, ਤੇ ਸਵਾਲ ਦਾ ਜਵਾਬ ਸਰਕਾਰ ਵੱਲੋਂ ਵਿਧਾਨ ਸਭਾ ਨੂੰ ਜਾਣਾ ਹੁੰਦਾ ਹੈ ਜੀ, ਵਿਧਾਨ ਸਭਾ ਦੇ ਵਿੱਚ ਇਹਦਾ ਜਵਾਬ ਦੇਣਾ ਹੁੰਦਾ ਹੈ। ਲੇਕਿਨ ਅੱਜ ਤੱਕ ਨਹੀਂ ਆਇਆ। ਦੇਖੋ, 113 ਨੰਬਰ ਸਵਾਲ, ਨੰਬਰ ਸੇਮ ਹੁੰਦਾ ਹੈ, 113 ਹੈ, ਤੇ ਪੂਰੇ 5 ਸਾਲ 1, 2, 3, 4 ਕਰਕੇ ਜੋ ਸਵਾਲ ਜਾਂਦੇ ਨੇ, ਨੰਬਰਿੰਗ ਹੈ। ਇਹ ਤਾਂ ਕਿਤਾਬ ਦੀ ਮੈਂ ਫੋਟੋ ਸਟੇਟ ਕਾਪੀ ਤੁਹਾਨੂੰ ਲਿਆਂਦੀ ਹੈ, ਕਿਤਾਬ ਤਾਂ ਵੱਡੀ ਹੈ ਤੇ ਲੇਕਿਨ ਦੇਖੋ, ਇਹਦਾ ਜਵਾਬ ਅੱਜ ਤੱਕ ਨਹੀਂ ਆਇਆ। ਮੇਰਾ ਸਵਾਲ ਹੈ ਜੀ, 113 ਨੰਬਰ ਪੁੱਛਦਾ ਹਾਂ ਕਿ ਜਵਾਬ ਕਿਉਂ ਨਹੀਂ ਆਉਂਦਾ? ਜਦੋਂ 2024 ਦੇ ਵਿੱਚ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮੌਤਾਂ ਹੋਈਆਂ ਸੀਗੀਆਂ, ਉਦੋਂ ਵੀ ਮੈਂ ਕਿਹਾ ਕਿ ਮੈਨੂੰ ਮੇਰੇ ਪੁਰਾਣੇ ਸਵਾਲ ਦਾ ਹੀ ਜਵਾਬ ਦੇ ਦਿਓ, ਜਵਾਬ ਆ ਜਾਵੇ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ। ਜੇਕਰ ਜਵਾਬ ਆ ਜਾਵੇ। ਇਹ ਮਾਫੀਆ ਰੋਕਦਾ ਹੈ ਤੇ ਸ਼ਾਸਨ ਤੇ ਮਾਫੀਆ ਦਾ ਅਧਿਕਾਰ ਹੈ ਜੀ। ਦੂਸਰੀ ਗੱਲ, ਜਿਹੜੀ ਪੁਲਿਸ ਹੈ, ਖਾਸ ਕਰਕੇ ਮੈਂ ਇੱਥੇ ਦੀ ਗੱਲ ਕਰਾਂਗਾ, ਜ਼ਿਲ੍ਹਾ ਅੰਮ੍ਰਿਤਸਰ ਹੈ, ਜੋ ਸਾਡੀ ਮੁਕਾਮੀ ਪੁਲਿਸ ਹੈ, ਲੋਕਲ ਪੁਲਿਸ ਹੈ, ਇਹ ਵੀ ਮਾਫੀਆ ਵਾਲੇ ਹੀ ਚਲਾ ਰਹੇ ਨੇ। ਮਾਫੀਆ ਦਾ ਆਧਿਪਤਿਆ ਹੈ ਜੀ ਇਸ ਪੁਲਿਸ ਦੇ ਉੱਤੇ। ਟਰਾਂਸਫਰ ਕਿਸ ਦੀ ਕਿੱਥੇ ਕਰਨੀ ਹੈ, ਕਿਹੜਾ ਐਸਐਚਓ ਕਿੱਥੇ ਲੱਗਣਾ ਹੈ, ਕਿਹੜਾ ਡੀਐਸਪੀ ਕਿੱਥੇ ਲੱਗਣਾ ਹੈ, ਸ਼ਰਾਬ ਮਾਫੀਆ ਤੈਅ ਕਰਦਾ, ਮਾਫੀਆ ਤੈਅ ਕਰਦਾ ਹੈ। ਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੰਮ ਹੁੰਦਾ ਹੈ। ਠੀਕ ਹੈ, ਪੁਲਿਸ ਦੀ, ਮੈਂ ਸਪਸ਼ਟ ਕਹਾਂਗਾ, ਜੋ ਅੰਮ੍ਰਿਤਸਰ ਖਾਸ ਕਰਕੇ ਦੇਖੋ ਦਿਹਾਤ ਦਾ ਏਰੀਆ ਹੈ, ਤੇ ਜੋ ਇੱਥੇ ਦੀ ਪੁਲਿਸ ਹੈ, ਉਹ ਮਾਫੀਆ ਦੇ ਅੰਡਰ ਕੰਮ ਕਰਦੀ ਹੈ।
ਤੁਸੀਂ ਦੇਖੋਗੇ ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੇ ਪੈਲੇਸ ਦੇ ਵਿੱਚ, ਬਟਾਲਾ ਰੋਡ ਤੇ ਹੀ ਹੈ, ਫਾਇਰਿੰਗ ਹੋਈ ਸੀ ਰਾਤ ਦੇ ਟਾਈਮ, ਕਿਸੇ NRI ਦਾ ਚੱਲ ਰਿਹਾ ਸੀ ਨਾ ਪਾਰਟੀ। ਦੋ ਗਰੁੱਪਾਂ ਦੀ ਲੜਾਈ ਜੀ ਆਪਸ ਦੇ ਵਿੱਚ, ਦੋ ਗਰੁੱਪਾਂ ਦੀ ਲੜਾਈ ਤੇ 150-200 ਰਾਉਂਡ ਗੋਲੀਆਂ ਚਲਾਈਆਂ ਗਈਆਂ। ਕਿਉਂ? ਸ਼ਰਾਬ ਦਾ ਹੀ ਜ਼ੋਰ ਹੈ ਨਹੀਂ, ਕੁਝ ਵੀ ਨਹੀਂ ਹੋਇਆ। ਹਰ ਵਿਅਕਤੀ, ਉਦੋਂ ਵੀ ਕੈਪਟਨ ਸਾਹਿਬ ਸੀਗੇ, ਉਹ ਤਰਨਤਾਰਨ ਪੁਲਿਸ ਲਾਈਨ ਦੇ ਵਿੱਚ 2020 ਦੇ ਵਿੱਚ ਆਏ, ਕੁਝ ਪੈਸੇ ਵੰਡ ਕੇ ਚਲੇ ਗਏ ਮੁਆਵਜ਼ਾ ਦੇ ਰੂਪ ਦੇ ਵਿੱਚ, ਜਾਂ ਉਹਨਾਂ ਨੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ, ਕਈ ਲੋਕਾਂ ਨੂੰ ਸਸਪੈਂਡ ਕੀਤਾ ਗਿਆ। ਉਹਨਾਂ ਨੂੰ ਦੇਖੋ ਅੱਜ ਜਾ ਕੇ, ਸਾਰੇ ਚੰਗੇ ਚੰਗੇ ਪੋਸਟ ਤੇ ਲੱਗੇ ਹੋਣਗੇ ਜੀ। ਤੇ ਜਦੋਂ ਔਖੇ ਪਰੋਖੇ ਕੀਤਾ ਜਾਂਦਾ ਹੈ ਮੀਡੀਆ ਨੂੰ ਦਿਖਾਉਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਨੂੰ ਸਸਪੈਂਡ ਕਰ ਦਿੱਤਾ ਗਿਆ, ਫਲਾਣੇ ਨੂੰ ਡਿਸਮਿਸ ਕਰ ਦਿੱਤਾ ਗਿਆ, ਲੇਕਿਨ ਸਾਲ ਬਾਅਦ ਉਹਨਾਂ ਦੇ ਬਾਰੇ ਜਾ ਕੇ ਪਤਾ ਕਰੋ, ਫਿਰ ਦੁਬਾਰਾ ਵਹੀ ਲੋਕ ਉੱਥੇ ਹੀ ਜਾ ਕੇ ਲੱਗ ਜਾਂਦੇ ਨੇ ਜੀ। ਮੇਰਾ ਇਹ ਕਹਿਣਾ ਹੈ ਕਿ ਇਸ ਚੀਜ਼ ਨੂੰ ਰਾਜਨੀਤਿਕ ਰੰਗਤ ਨਾ ਦੇ ਕੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਸਰ, ਹੁਣ ਵੀ
ਮੈਂ ਹੁਣ ਦੇਖੋ ਵਿਧਾਨ ਸਭਾ ਦੇ ਵਿੱਚ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ। 2020 ਤੋਂ ਲੈ ਕੇ 2024 ਸੰਗਰੂਰ ਤੇ ਇਹ ਜਿਹੜਾ ਅੰਮ੍ਰਿਤਸਰ ਦਾ ਜ਼ਹਿਰੀਲੀ ਕਾਂਡ ਦਾ ਜਿਹੜਾ ਹੋਇਆ ਹੈ, ਇਹਦੇ ਉੱਤੇ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਹਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਇਹ ਮਾਫੀਆ ਹੈ ਕੌਣ ਜੀ। ਮਾਫੀਆ ਤਾਂ ਹੈ ਨਾ, ਜੇਕਰ ਮੌਤ ਹੋ ਰਹੀ ਹੈ, ਮਾਫੀਆ ਹੈ, ਤਾਂ ਮਾਫੀਆ ਸਾਹਮਣੇ ਆਣਾ ਚਾਹੀਦਾ ਹੈ ਜੀ ਇਸ ਚੀਜ਼ ਵਾਸਤੇ। ਕਿਉਂ? ਕਿਉਂਕਿ ਹਰ ਸਰਕਾਰ ਜੋ ਹੁੰਦੀ ਹੈ, ਉਹ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦੀ ਹੈ।
ਸਰ, ਤੁਹਾਡੇ ਮੁਤਾਬਿਕ ਹੀ ਜਿਹੜੇ ਹੁਣ DSP ਤੇ SHO ਨੂੰ
ਮੈਂ ਦੇਖੋ, ਮੈਂ ਮਾਨਯੋਗ DGP ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਤਾਂ ਮੈਂ ਕਰਦਾ ਹਾਂ। ਚੰਗੇ ਅਫਸਰ ਨੇ ਸਾਡੇ DGP ਸਾਹਿਬ। ਕੇਵਲ DSP ਤੇ SHO ਤੇ ਗੱਲ ਸੁੱਟ ਕੇ ਨਹੀਂ ਹੁੰਦਾ ਹੈ ਜੀ। DIG ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਜੀ? ਵਹੀ DIG ਇੱਥੇ SSP ਸੀਗਾ, ਵਹੀ ਇੱਥੇ ਜਾ ਕੇ ਲੱਗ ਗਿਆ ਜੀ। ਉਹ ਕਰ ਕੀ ਰਿਹਾ ਹੈ ਜੀ? ਕਰ ਕੀ ਰਿਹਾ ਹੈ ਜੀ? ਤੁਸੀਂ ਸਵੇਰ ਤੋਂ ਸ਼ਾਮ ਤੱਕ ਜਾ ਕੇ DIG ਦੇ ਦਫ਼ਤਰ ਦੇ ਵਿੱਚ ਜਾ ਕੇ ਦੇਖੋ, SSP ਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਹੈ ਜੀ। ਤਾਂ ਸਿਰਫ DSP ਤੇ SHO ਤੇ ਗੱਲ ਨਹੀਂ ਸੁੱਟਣਾ ਚਾਹੀਦਾ ਹੈ ਤੇ ਥਾਣੇਦਾਰ ਦੇ ਉੱਤੇ।
ਸਰ, ਗੁਰਜੀਤ ਗੁਰਜੀਤ ਔਜਲਾ ਜੀ ਨੇ ਕੱਲ੍ਹ ਕਿਹਾ ਸੀ ਕਿ ਜਿਹੜਾ ਆਪਣਾ ਹੌਲਦਾਰ ਤੋਂ ਲੈ ਕੇ
ਠੋਸ ਕਾਰਵਾਈ ਹੋਣੀ ਚਾਹੀਦੀ ਹੈ।
DGP ਤੱਕ
DGP ਤੱਕ ਜਿਹੜਾ ਮਹੀਨਾ ਜਾ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਸਾਡੇ DGP ਸਾਹਿਬ ਬਹੁਤ ਚੰਗੇ ਅਫਸਰ ਨੇ ਔਰ ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ। ਦੇਖੋ, ਖਾਸ ਕਰਕੇ ਜਦੋਂ ਮੈਂ ਨੌਕਰੀ ਛੱਡੀ ਸੀ ਤਾਂ ਮੇਰੇ ਡਾਇਰੈਕਟ ਮਤਲਬ ਰਿਪੋਰਟਿੰਗ ਅਫਸਰ ਵਹੀ ਸੀਗੇ ਜਿਨ੍ਹਾਂ ਨੂੰ ਮੈਂ ਰਿਪੋਰਟ ਕਰਦਾ ਸੀ। ਲੇਕਿਨ ਹੁੰਦਾ ਕੀ ਹੈ, ਜਦੋਂ ਕੋਈ ਵੀ ਦਫ਼ਤਰ ਰਾਜਨੀਤੀ ਦਾ ਅਖਾੜਾ ਬਣ ਜਾਂਦਾ ਹੈ ਜੀ, ਤੁਸੀਂ ਜਿਸ ਦਫ਼ਤਰ, ਇੱਥੇ ਤਾਂ ਥਾਣਿਆਂ ਦੇ ਵਿੱਚ ਜਾਓ, ਥਾਣੇ ਵੀ ਰਾਜਨੀਤੀ ਦਾ ਅਖਾੜਾ ਬਣੇ ਹੋਏ ਨੇ। SSP ਦਫ਼ਤਰ ਤੁਸੀਂ ਚਲੇ ਜਾਓ, ਉਹ ਰਾਜਨੀਤੀ ਦਾ ਅਖਾੜਾ। DIG, IG ਦਾ ਦਫ਼ਤਰ ਜਾ ਕੇ ਦੇਖੋ, ਰਾਜਨੀਤੀ ਦਾ ਅਖਾੜਾ। ਠੀਕ ਹੈ, ਔਜਲਾ ਸਾਹਿਬ ਨੇ ਜੋ ਗੱਲ ਕੀਤੀ ਹੈ, ਉਹਨਾਂ ਨੇ ਮੇਰਾ ਨਾਂ ਵੀ ਲਿਆ ਹੈ, ਮੇਰੀ ਤਾਰੀਫ ਵੀ ਕੀਤੀ ਹੈ। ਚੰਗੀ ਗੱਲ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਪਬਲਿਕ ਇੰਪੋਰਟੈਂਸ ਦਾ ਮੁੱਦਾ ਹੋਵੇ ਨਾ, ਤੇ ਸਿਆਸਤ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ ਹੈ, ਸਿਆਸਤ ਤੋਂ ਉੱਪਰ ਉੱਠ ਕੇ ਕੋਈ ਗੱਲ ਕਰਨੀ ਚਾਹੀਦੀ ਹੈ। ਪੁਲਿਸ ਹੈ, ਪ੍ਰਸ਼ਾਸਨ ਹੈ, ਇਹ ਜਿਹੜਾ ਮਹਿਕਮਾ ਹੈ, ਦੇਖੋ, ਇਹ ਸ਼ੁਰੂ ਤੋਂ ਹੀ ਜੋ ਸਰਕਾਰ ਦੇ ਮਹਿਕਮੇ ਨੇ, ਇਹ ਤਾਂ ਬਹੁਤ ਕਰਪਟ ਮਹਿਕਮਾ ਹੈ ਜੀ, ਕਰਪਟ ਮਹਿਕਮਾ ਹੈ। ਤਾਂ ਮਹਿਕਮੇ ਦੇ ਮੰਤਰੀ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ ਹੈ? ਜੇਕਰ 2020 ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕੱਦਮਾ ਦਰਜ ਕਰੋ, ਕਾਗਜ਼ ਮੇਰੇ ਕੋਲ ਹੈ ਜੀ, ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ। ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ, ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ, ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲਾਇੰਸ ਕਰੋ ਉਸ ਚੀਜ਼ ਦੀ, ਤੇ ਜੋ ਦੋਸ਼ੀ ਹੈ ਨਾ, ਉਹਦੇ ਖਿਲਾਫ ਕਾਰਵਾਈ ਕਰੋ। ਮੈਂ ਤਾਂ ਇਹੀ ਕਹਾਂਗਾ, ਸਰਕਾਰ ਫੇਲ ਹੈ ਸਾਡੀ, ਆਪਣੀ ਸਰਕਾਰ ਹੈ। ਜਦੋਂ ਕੇਜਰੀਵਾਲ ਸਾਹਿਬ ਆਏ ਸਨ, ਮੇਰੀ ਜੁਆਇਨਿੰਗ ਹੋਈ ਸੀ, ਉਦੋਂ ਸਾਰੇ ਪੰਜਾਬ ਨੂੰ, ਅੰਮ੍ਰਿਤਸਰ ਹੀ ਨਹੀਂ, ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲਣਾ ਹੈ। ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ, ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ। हमारे पास ਕੁੰਵਰ ਵਿਜੇ ਪ੍ਰਤਾਪ ਹੈ, ਇੱਕ ਜਾਂਬਾਜ਼ ਪੁਲਿਸ ਅਫਸਰ ਹੈ ਜੀ, ਠੀਕ ਹੈ। ਅੱਜ ਦੇਖੋ, ਮੈਂ ਜਦੋਂ ਵੇਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾ ਕੇ, ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ। ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ ਜੀ। ਹਰ ਮਾਫੀਆ, ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ, ਸਾਡੀ ਪਾਰਟੀ ਦਾ ਹਿੱਸਾ। ਤੇ ਸਾਨੂੰ ਸ਼ਰਮਿੰਦਗੀ ਵੀ ਆਉਂਦੀ ਹੈ, ਅਫਸੋਸ ਵੀ ਹੁੰਦਾ ਹੈ ਕਿ ਅਸੀਂ ਵੀ ਉਸੇ ਪਾਰਟੀ ਦੇ ਵਿੱਚ ਹਾਂ, ਉਸੇ ਸਰਕਾਰ ਦਾ, ਇੱਕ ਤਰੀਕੇ ਦੇ ਨਾਲ ਕਹੋ ਅਸੀਂ ਸਰਕਾਰ ਦਾ ਹੀ, ਨੂੰ ਬੋਲਣ ਦਿੱਤਾ ਜਾਵੇ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਇਸ ਮਾਫੀਆ ਨੂੰ ਸਾਹਮਣੇ ਲਿਆਂਦਾ ਜਾਵੇ। ਉਦੋਂ ਤਾਂ ਮੈਂ ਇਹੀ ਕਿਹਾ ਸੀ 4 ਸਤੰਬਰ 2024 ਨੂੰ, 6-8 ਮਹੀਨਾ ਹੋਇਆ, ਕਿ ਤੁਸੀਂ ਸੈਸ਼ਨ ਇੱਕ ਦਿਨ ਦਾ ਰੱਖੋ ਐਸੇ ਮੁੱਦੇ ਤੇ, ਮਾਫੀਆ ਦੇ ਉੱਤੇ, ਚਾਹੇ ਉਹ ਕੋਈ ਵੀ ਮਾਫੀਆ ਕਿਉਂ ਨਾ ਹੋਵੇ ਜੀ। ਤੇ ਇਸ ਮੁੱਦੇ ਤੇ ਫਿਰ ਮੈਂ ਦੁਬਾਰਾ ਮੰਗ ਕਰਾਂਗਾ, ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ
ਸਰ, ਪੁਲਿਸ ਅਫਸਰ ਜਿਹੜੇ ਆ ਸਸਪੈਂਡ ਕੀਤੇ ਗਏ ਆ, ਜਦੋਂ ਕਿ ਐਕਸਾਈਜ਼ ਮੰਤਰੀ ਜਿਹੜੇ ਹਰਪਾਲ ਸਿੰਘ ਚੀਮਾ ਵਾ, ਕਿ ਉਹਨਾਂ ਨੂੰ ਵੀ ਚਾਹੀਦਾ ਵਾ ਇਸ ਮੁੱਦੇ ਤੇ ਅਸਤੀਫਾ ਦੇਣਾ, ਜੇ ਸਰਕਾਰ ਦੀ ਗੱਲ ਕਰੀਏ ਤੇ।
ਦੇਖੋ, ਮੈਂ ਉਦੋਂ ਵੀ ਕੀਤੇ ਗਏ ਸੀ, ਸੁਣੋ। ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ। ਇਸਤੀਫਾ ਤਾਂ ਦੇਖੋ, ਅੱਜ ਇਸਤੀਫਾ ਦਿਲਵਾ ਦਿਓ। ਦੇਖੋ, ਇਹ ਇਸਤੀਫਾ ਦੇਣਾ ਕੋਈ ਹੱਲ ਨਹੀਂ ਹੈ। ਇਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜੀ। ਇਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ। ਜਦੋਂ ਸੰਗਰੂਰ ਦੇ ਵਿੱਚ ਹੋਇਆ ਸੀ, ਉਦੋਂ ਵੀ ਦੇ ਦੇਣਾ ਚਾਹੀਦਾ ਸੀ ਇਸਤੀਫਾ। ਤਾਂ ਦੇਖੋ, ਮੋਰਲ ਗਰਾਊਂਡ ਤੇ ਹੁੰਦਾ ਹੈ, ਅਸੀਂ ਇਸਤੀਫੇ ਦੀ ਮੰਗ ਨਹੀਂ ਕਰਦੇ ਹਾਂ ਜੀ। ਇਸਤੀਫਾ ਤਾਂ ਮੋਰਲ ਗਰਾਊਂਡ ਤੇ ਹੁੰਦਾ ਹੈ, ਤੇ ਜੇਕਰ ਮੋਰਲ ਗਰਾਊਂਡ ਹੁੰਦਾ ਤਾਂ ਤੁਰੰਤ ਇਸਤੀਫਾ ਦੇਣਾ ਚਾਹੀਦਾ ਸੀ, ਆਪਣੇ ਆਪ ਹੋਣਾ ਚਾਹੀਦਾ ਸੀ। ਉਹਦੀ ਅਸੀਂ ਮੰਗ ਨਹੀਂ ਕਰਦੇ। ਅਸੀਂ ਤਾਂ ਮਾਫੀਆ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਉਹ ਮਾਫੀਆ ਕੌਣ ਹੈ ਹੁਸ਼ਿਆਰਪੁਰ ਦੇ ਵਿੱਚ, ਭਾਵੇਂ ਮੰਨ ਲਓ ਸਰਕਾਰ ਕਿਸੇ ਦੀ ਵੀ ਹੋਵੇ। 2020 ਦਾ ਤਾਂ ਮੈਂ ਤੁਹਾਨੂੰ ਦਿਖਾ ਰਿਹਾ ਨਾ, ਮੇਰਾ ਪ੍ਰਸ਼ਨ ਹੈ 2020 ਦਾ। ਸਾਡੀ ਸਰਕਾਰ 2000 ਮਤਲਬ 21 ਦੇ ਵਿੱਚ ਮੈਂ ਜੁਆਇਨ ਕੀਤਾ ਸੀ, 22 ਦੇ ਵਿੱਚ ਸਰਕਾਰ ਬਣੀ ਸੀ। 2020 ਦਾ ਅੰਕੜਾ ਮੈਨੂੰ ਨਹੀਂ ਮਿਲ ਰਿਹਾ ਹੈ। ਕਿਉਂ ਨਹੀਂ ਮਿਲ ਰਿਹਾ ਹੈ ਜੀ? ਤੇ ਉਹ ਲੋਕ ਕਿੱਥੇ ਗਏ ਜੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ? ਹੁਣ ਵੀ ਮੈਨੂੰ ਸੁਣਨ ਦੇ ਵਿੱਚ ਆਇਆ ਹੈ, ਅੱਜ ਅਖਬਾਰ ਦੇ ਵਿੱਚ ਆਇਆ ਹੈ ਕਿ ਮੁਕੱਦਮਾ ਦਰਜ ਹੋ ਗਿਆ ਹੈ ਜੀ ਫਲਾਣੇ ਫਲਾਣੇ ਲੋਕਾਂ ਤੇ। ਤੇ 6 ਮਹੀਨੇ ਬਾਅਦ ਤੁਸੀਂ ਦੇਖਣਾ, ਉਹੀ ਲੋਕ ਇਹੀ ਕਾਰੋਬਾਰ ਕਰਨਗੇ ਜੀ ਸਾਰਾ ਕੁਝ। ਦੇਖੋ, ਇਹ ਮਾਫੀਆ ਦਾ ਜ਼ੋਰ ਹੈ ਤੇ ਇਸ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਬਹਿਸ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਤਾਂ ਜੋ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਜੀ? ਅੱਜ ਮੈਨੂੰ ਦੇਖੋ, ਮੈਂ ਦੇਖੋ ਥੋੜਾ ਸਾ ਹੈਜੀਟੇਟ ਕਰਦਾ ਸੀ ਕਿ ਮੈਂ ਨਹੀਂ ਆਉਣਾ ਚਾਹੁੰਦਾ ਸੀ, ਲੇਕਿਨ ਲੋਕਾਂ ਦਾ ਫੋਨ ਮੈਨੂੰ ਬਾਰ-ਬਾਰ ਆਉਂਦਾ ਸੀ। ਦੇਖੋ, ਇਹ ਸੰਤ ਬਾਬਾ ਮਲਕੀਤ ਨਾਥ ਜੀ, ਜੋ ਧੁੰਨਾ ਸਾਹਿਬ ਜੋ ਵਾਲਮੀਕੀ ਤੀਰਥ ਆਪਣਾ ਹੈ, ਤੇ ਉੱਥੇ ਦੇ ਸਰਪ੍ਰਸਤ ਸਾਡੇ ਓਮ ਪ੍ਰਕਾਸ਼ ਗੱਬਰ ਸਾਹਿਬ, ਬਾਬਾ ਜੀ ਮੈਨੂੰ ਲੈ ਕੇ ਆਏ ਕਿ ਤੁਸੀਂ ਚੱਲਣਾ ਜ਼ਰੂਰ ਹੈ ਕਿ ਦੇਖੋ, ਅਸੀਂ ਆ ਕੇ ਕੁਝ ਕਰ ਨਹੀਂ ਸਕਦੇ, ਅਸੀਂ ਆ ਕੇ ਕੁਝ ਨਹੀਂ ਕਰ ਸਕਦੇ, ਨਾ ਹੀ ਅਸੀਂ ਰਾਜਨੀਤੀ ਕਰਨੀ ਹੈ ਇਸ ਮੁੱਦੇ ਤੇ। ਤੇ ਬਾਬਾ ਜੀ ਲੈ ਕੇ ਆਏ ਮੈਨੂੰ। ਮੈਂ ਸੋਚ ਰਿਹਾ ਸੀ ਕਿ ਮੈਂ ਜਾਣਕਾਰੀ ਲੈ ਕੇ, ਮੈਂ ਇਸ ਸਾਰੇ ਘਟਨਾਕ੍ਰਮ ਤੇ ਮੇਰੀ ਨਜ਼ਰ ਜ਼ਰੂਰ ਸੀਗੀ, ਲੇਕਿਨ ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਜਾਵਾਂਗਾ ਤਾਂ ਲੋਕ ਕਹਿਣਗੇ ਕਿ ਦੇਖੋ ਜੀ, ਇਹ ਵੀ ਰਾਜਨੀਤੀ ਕਰਨ ਵਾਸਤੇ ਆ ਗਏ। ਲੇਕਿਨ ਬਾਬਾ ਜੀ ਨੇ ਕਿਹਾ ਕਿ ਨਹੀਂ, ਚੱਲਣਾ ਜ਼ਰੂਰੀ ਹੈ, ਆਪਣੇ ਲੋਕ ਨੇ ਜੀ, ਆਪਣੇ ਲੋਕਾਂ ਨੂੰ ਮਿਲਣਾ ਜ਼ਰੂਰੀ ਹੈ, ਤਾਂ ਮੈਂ ਆਇਆ ਹਾਂ। ਠੀਕ ਹੈ ਕਿ ਨਹੀਂ?
ਸਰ, 2020 ਦਾ ਜਿਹੜਾ ਇਨਸਾਫ ਨਹੀਂ ਹੁਣ ਤੱਕ ਮਿਲ ਸਕਿਆ, ਤੁਸੀਂ ਆਈਪੀਐਸ ਅਫਸਰ ਰਹੇ ਹੋ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਹ ਜਿਹੜੇ ਨਿਰਦੋਸ਼
ਮੈਂ ਤਾਂ ਹੀ ਕਹਿ ਰਿਹਾ ਨਾ ਕਿ ਵਿਧਾਨ ਸਭਾ ਦੇ ਵਿੱਚ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ, ਅੱਜ ਹੀ ਜੀ, ਕਿ ਇਸ ਮੁੱਦੇ ਦੇ ਉੱਤੇ ਬਹਿਸ ਕਰਾਈ ਜਾਵੇ, ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਔਰ ਬਹਿਸ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਹੈ ਕੌਣ ਬੰਦਾ ਜੀ, ਸਾਹਮਣੇ ਲਿਆਂਦਾ ਜਾਵੇ ਵਿਧਾਨ ਸਭਾ ਦੇ ਸਾਹਮਣੇ। ਉਸ ਤੋਂ ਉੱਪਰ ਕੋਈ ਸੰਸਥਾ ਨਹੀਂ ਹੈ ਪੰਜਾਬ ਦੇ ਵਿੱਚ। ਦੇਸ਼ ਦੇ ਵਿੱਚ ਪਾਰਲੀਮੈਂਟ ਸਭ ਤੋਂ ਵੱਡੀ ਸੰਸਥਾ ਹੁੰਦੀ ਹੈ ਤੇ ਸਟੇਟ ਦੇ ਵਿੱਚ ਵਿਧਾਨ ਸਭਾ, ਉੱਥੇ ਲਿਆਂਦਾ ਜਾਵੇ, ਇਹ ਹੈ ਕੌਣ ਜੀ, ਇਹ ਕੌਣ ਲੋਕ ਨੇ ਜੋ ਰਾਜ ਚਲਾ ਰਹੇ ਨੇ। ਮੈਂ ਉੱਥੇ ਕਿਹਾ ਸੀ ਕਿ ਕੇਂਦਰ ਦੀ ਸਰਕਾਰ ਹੁੰਦੀ ਹੈ, ਰਾਜ ਦੀ ਸਰਕਾਰ ਹੁੰਦੀ ਹੈ ਤੇ ਕਾਰਪੋਰੇਸ਼ਨ, ਪੰਚਾਇਤ, ਉਹ ਵੀ ਇੱਕ ਲੋਕਲ ਗਵਰਨਮੈਂਟ ਕਿਹਾ ਜਾਂਦਾ ਹੈ, ਉਹ ਵੀ ਸਰਕਾਰ ਹੁੰਦੀ ਹੈ, ਉਸ ਤੋਂ ਉੱਪਰ ਮਾਫੀਆ ਦੀ ਸਰਕਾਰ ਹੁੰਦੀ ਹੈ। ਤੇ ਇਹ ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸੱਚਾਈ ਸਾਹਮਣੇ ਲਿਆਂਦਾ ਜਾਵੇ।
ਡੀਸੀ ਸਾਹਿਬ ਵੱਲੋਂ ਜਿਹੜਾ
ਸੀ ਕਿ ਜਦੋਂ ਮੈਂ ਡੀਆਈਜੀ ਲੁਧਿਆਣਾ ਰੇਂਜ ਸੀਗਾ, 2014 ਦਾ ਇਲੈਕਸ਼ਨ ਹੋਇਆ ਸੀ, ਤੇ ਡੀਜੀਪੀ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਦੇਖੋ ਜੀ, ਸ਼ਾਮ 5 ਵਜੇ ਤੱਕ ਤੁਹਾਡੇ ਰੇਂਜ ਦੇ ਵਿੱਚ, ਰੇਂਜ ਦੇ ਵਿੱਚ ਤਿੰਨ ਚਾਰ ਜ਼ਿਲ੍ਹੇ ਹੁੰਦੇ ਨੇ, ਕਿ ਨਸ਼ਾ ਖਤਮ ਹੋ ਜਾਣਾ ਚਾਹੀਦਾ ਹੈ ਜੀ। ਮੈਂ ਪਤਾ ਕਰਾਇਆ ਤੇ ਸਾਰੇ ਅਫਸਰਾਂ ਨੂੰ, ਐਸਐਸਪੀ, ਡੀਆਈਜੀ ਨੂੰ ਫੋਨ ਗਿਆ ਸੀ ਕਿ ਸ਼ਾਮ 5 ਵਜੇ ਅਸੀਂ ਨਸ਼ਾ ਮੁਕਤ ਕਰ ਦੇਣਾ ਹੈ ਜੀ। ਮੀਡੀਆ ਦੇ ਵਿੱਚ ਕਰ ਦੋਗੇ, ਅਖਬਾਰ ਦੇ ਵਿੱਚ ਕਰ ਦੋਗੇ, ਆਪਣੇ ਕਾਗਜ਼ਾਂ ਦੇ ਵਿੱਚ ਕਰ ਦੋਗੇ, ਗਰਾਊਂਡ ਤੇ ਨਹੀਂ ਹੋਗਾ ਨਾ ਜੀ, ਗਰਾਊਂਡ ਤੇ ਨਹੀਂ ਹੋਗਾ। 2014 ਇਲੈਕਸ਼ਨ ਦੇ ਵਿੱਚ ਜਦੋਂ ਅਕਾਲੀ ਦਲ ਦੀ ਹਾਰ ਹੋ ਗਈ ਸੀਗੀ ਤੇ ਉਦੋਂ ਡੀਜੀਪੀ ਨੇ ਇਸ ਤਰੀਕੇ ਦੇ ਨਾਲ ਕਿਹਾ ਸੀ। ਤੇ ਮੈਂ ਇਹੀ ਕਹਾਂਗਾ ਕਿ ਕੋਈ ਵੀ ਡੀਜੀਪੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ ਹੈ। ਡੀਜੀਪੀ ਦਾ ਪੋਸਟ ਹੈ, ਇਵਨ ਐਸਐਚਓ ਦਾ ਪੋਸਟ ਹੈ। ਤੁਸੀਂ ਕਿਸੇ ਹੋਰ ਮੁਲਕ ਦੇ ਵਿੱਚ ਚਲੇ ਜਾਓ, ਕੈਨੇਡਾ, ਅਮਰੀਕਾ ਦੀ ਅਸੀਂ ਗੱਲ ਕਰਦੇ ਹਾਂ, ਉੱਥੇ ਰਾਜਨੀਤੀਕਰਨ ਨਹੀਂ ਹੋਇਆ ਹੈ ਕਿਸੇ ਵੀ ਪੋਸਟ ਦਾ, ਕਿਸੇ ਵੀ ਪੋਜੀਸ਼ਨ ਦਾ।
ਸਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਦੋਂ ਵੀ ਇੱਕ ਨਸ਼ੇ ਦਾ
ਮੈਂ ਸਾਰਾ ਕੁਝ ਤੁਹਾਨੂੰ ਬੋਲ ਗਿਆ ਜੀ, ਸਾਰਾ ਕੁਝ ਬੋਲ ਗਿਆ ਜੀ। ਕਾਰਨ ਦੇਖੋ, ਕਲੇਮ ਕਰਨਾ ਤੇ ਸੱਚਾਈ ਨੂੰ ਸਾਹਮਣੇ ਲੈ ਕੇ ਆਣਾ, ਕੰਮ ਕਰਨਾ, ਐਡਵਰਟਾਈਜ਼ਮੈਂਟ ਦੇਣਾ, ਉਹ ਵੱਖਰੀ ਗੱਲ ਹੁੰਦੀ ਹੈ। ਔਰ ਧਰਾਤਲ ਤੇ ਆ ਕੇ, ਜ਼ਮੀਨੀ ਪੱਧਰ ਤੇ ਆ ਕੇ ਕੰਮ ਕਰਨਾ, ਉਹ ਇੱਕ ਵੱਖਰੀ ਗੱਲ ਹੁੰਦੀ ਹੈ।
ਠੀਕ ਹੈ ਸਰ।
ਮੈਂ ਹਰਦੀਪ ਸਿੰਘ ਭੰਗਾਲੀ ਤੋਂ ਸਰਪੰਚ ਹਾਂ।
ਕਿੰਨੀਆਂ ਸਰ ਹੁਣ ਤੱਕ ਜਿਹੜੀਆਂ?
ਹੁਣ ਤੱਕ ਸਾਡੇ ਪਿੰਡ ਵਿੱਚ 6 ਮੌਤਾਂ ਹੋ ਚੁੱਕੀਆਂ ਨੇ। 4 ਆਦਮੀ ਸਾਡੇ ਗੁਰੂ ਨਾਨਕ ਹਸਪੀਟਲ ਐਡਮਿਟ ਨੇ ਜੋ ਸੀਰੀਅਸ ਨੇ। ਤੇ
ਕੀ ਸਮਝਦੇ ਹੋ ਕਿ ਕਿਉਂ ਮੌਤਾਂ ਹੋ ਰਹੀਆਂ, ਕਿਉਂ ਨਸ਼ਾ ਇੰਨਾ ਜਿਹੜਾ ਵਾ ਉਹ ਸ਼ਰੇਆਮ ਜਿਹੜਾ ਚੱਲੀ ਜਾ ਰਿਹਾ?
ਦੇਖੋ ਜੀ, ਅਸੀਂ ਤਾਂ ਇੱਕ ਹਫ਼ਤਾ ਪਹਿਲਾਂ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਵੀ ਕਰਵਾਈ ਸੀ ਕਿ ਜੇ ਕੋਈ ਨੌਜਵਾਨ ਜਾਂ ਕੋਈ ਵੀ ਆਦਮੀ ਨਸ਼ਾ ਛੱਡਣਾ ਚਾਹੁੰਦਾ ਤਾਂ ਪੰਚਾਇਤ ਉਹਦੀ ਨਸ਼ਾ ਛਡਾਉਣ ਵਿੱਚ ਪੂਰੀ ਮਦਦ ਕਰੇਗੀ ਔਰ ਹਰ ਤਰ੍ਹਾਂ ਦਾ ਖਰਚਾ ਚੁੱਕਣ ਨੂੰ ਤਿਆਰ ਹੈ। ਪਰ ਆਹ ਜਿਹੜਾ ਹਾਦਸਾ ਵਾਪਰਿਆ ਹੈ, ਇਹਨੇ ਤਾਂ ਸਾਡੇ ਪਿੰਡ ਨੂੰ, ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਹ ਜਿਹੜੀ ਘਟਨਾ ਵਾਪਰੀ ਹੈ ਬੜੀ ਮੰਦਭਾਗੀ।
ਪਿਛਲੇ ਦਿਨੀ ਅਮਨ ਅਰੋੜਾ ਮੰਤਰੀ ਨੇ ਐਲਾਨ ਕੀਤਾ ਸੀ ਕਿ ਮੈਂ ਨਸ਼ਾ ਬਿਲਕੁਲ ਅਸੀਂ ਜੜੋਂ ਖਤਮ ਕਰ ਦੇਵਾਂਗੇ। ਉਹ ਐਲਾਨ ਨੂੰ ਬੜੀ ਛੇਤੀ ਜਿਹੜਾ ਅਮਲ ਵਿੱਚ ਲਿਆਂਦਾ ਗਿਆ, ਜਿਹਦਾ ਨਤੀਜਾ ਤੁਸੀਂ ਵੇਖਿਆ।
ਕਿ ਸਰਕਾਰ ਕੱਲਾ ਚਿੱਟੇ ਨੂੰ ਨਸ਼ਾ ਸਮਝਦੀ ਹੈ, ਸ਼ਰਾਬ ਦਾ ਕੀ?
ਦੇਖੋ ਜੀ, ਨਸ਼ਾ ਕੋਈ ਵੀ ਹੈ, ਚਾਹੇ ਚਿੱਟਾ ਆ ਚਾਹੇ ਅਲਕੋਹਲ ਆ, ਨਸ਼ੇ ਸਾਰੇ ਮਾੜੇ ਨੇ। ਇਹਨਾਂ ਤੇ ਪੂਰੀ ਤਰ੍ਹਾਂ ਨਕੇਲ ਪੈਣੀ ਚਾਹੀਦੀ ਆ ਤਾਂ ਕਿ ਦੁਬਾਰਾ ਕੋਈ ਇਦਾਂ ਦੀ ਘਟਨਾ ਨਾ ਵਾਪਰੇ। ਮਾਵਾਂ ਦੇ ਪੁੱਤ ਜਿਹੜੇ ਆ ਇਹ ਧਰਤੀ ਤੋਂ ਇਦਾਂ ਨਾ ਜਾਣ, ਬੱਚੇ ਯਤੀਮ ਨਾ ਹੋਣ, ਭੈਣਾਂ ਦੇ ਸੁਹਾਗ ਨਾ ਉਜੜਨ। ਇਹ ਜਿਹੜੀ ਘਟਨਾ ਵਾਪਰੀ ਹੈ ਇਹ ਬੜੀ ਮੰਦਭਾਗੀ ਹੈ। ਇਹ ਤੇ ਸਾਨੂੰ ਆਪਣੇ ਵੱਲੋਂ ਅਸੀਂ ਦੁੱਖ ਜ਼ਾਹਰ ਕਰਦੇ ਹਾਂ। ਪੂਰਾ ਨਗਰ ਇਲਾਕਾ ਸੋਗ ਦੇ ਵਿੱਚ ਆ। ਇਹ ਜਿਹੜੀ ਘਟਨਾ ਵਾਪਰੀ ਹੈ ਬਹੁਤ ਮਾੜੀ।
ਅੱਜ ਕੁੰਵਰ ਵਿਜੇ ਪ੍ਰਤਾਪ ਜੀ, ਧਾਰਮਿਕ ਜਥੇਬੰਦੀਆਂ ਵਾਲਮੀਕੀ ਤੀਰਥ ਤੋਂ ਵੀ ਆਏ ਨੇ, ਪ੍ਰਧਾਨ ਜੀ, ਸੰਤ ਜੀ।
ਹਾਂਜੀ, ਵੱਖ-ਵੱਖ ਪਾਰਟੀਆਂ ਦੇ ਆਗੂ ਔਰ ਕੁੰਵਰ ਵਿਜੇ ਪ੍ਰਤਾਪ ਜੀ ਵੀ ਅੱਜ ਆਏ ਨੇ। ਸੰਤ ਮਲਕੀਨਾ ਜੀ ਮਹਾਰਾਜ ਭਗਵਾਨ ਵਾਲਮੀਕ ਆਸ਼ਰਮ ਤੋਂ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਔਰ ਹੋਰ ਵੀ ਬਹੁਤ ਸਾਰੀਆਂ ਸੰਗਠਨਾਂ ਦੇ ਲੋਕ ਇੱਥੇ ਆ ਰਹੇ ਨੇ ਔਰ ਪਰਿਵਾਰਾਂ ਨਾਲ ਹਮਦਰਦੀ ਜਤਾ ਰਹੇ ਨੇ। ਅੱਜ ਪੂਰਾ ਪੰਜਾਬ ਹੀ ਇਹਨਾਂ ਪਰਿਵਾਰਾਂ ਨਾਲ ਖੜਾ ਹੈ ਔਰ ਹਮਦਰਦੀ ਜਤਾ ਰਿਹਾ ਹੈ ਔਰ ਉਹਨਾਂ ਨੂੰ ਹਰ ਤਰ੍ਹਾਂ ਦਾ ਭਰੋਸਾ ਦੇਣ ਦਾ ਉਹ ਵਿਸ਼ਵਾਸ ਦੇ ਰਹੇ ਸੀ।
ਪਿੰਡ ਦਾ ਨਾਮ?
ਮੇਰਾ ਨਾਮ ਬੁੱਧ ਸਿੰਘ ਚਾਮਕਾ, ਹਲਕਾ ਮਜੀਠੇ ਤੋਂ ਹੀ ਮੈਂ ਬਿਲੋਂਗ ਕਰਦਾ ਵਾਂ ਔਰ ਇਸ ਪੰਗਾਲੀ ਪਿੰਡ ਦੇ ਵਿੱਚ ਸਾਡਾ 2017 ਤੋਂ ਆਉਣ ਜਾਣ ਰਿਹਾ ਔਰ ਇਹਨਾਂ ਲੋਕਾਂ ਨੇ ਇੱਕ ਆਸ ਲਈ ਸੀ ਕਿ ਤੀਜਾ ਬਦਲਾਅ ਆਊਗਾ ਤੇ ਸਾਡੇ ਘਰਾਂ ਦੇ ਵਿੱਚ ਕੁਝ ਖੁਸ਼ਹਾਲੀ ਆਊਗੀ, ਪਰ ਉਹ ਅੱਜ ਆਸ ਜਿਹੜੀ ਆ 17 ਦੀ 22 25 ਚ ਜਾ ਕੇ ਨਿਰਾਸ਼ਾ ਦੇ ਵਿੱਚ ਜਿਹੜੀ ਆ ਸਾਬਤ ਹੋ ਰਹੀ ਆ। ਜਿਵੇਂ ਕੁੰਵਰ ਜੀ ਹੋਣੀ ਆਏ ਆ, ਇਹਨਾਂ ਨੇ ਉਸ ਪਰਿਵਾਰਾਂ ਦਾ ਦੁੱਖ ਸਾਂਝਾ ਕੀਤਾ। ਧਾਰਮਿਕ ਸਥਾਨ ਤੋਂ, ਵਾਲਮੀਕ ਸਥਾਨ ਤੋਂ, ਉੱਥੋਂ ਅੰਮ੍ਰਿਤਸਰ ਤੋਂ ਬਾਬਾ ਜੀ ਆਏ, ਇਹਨਾਂ ਨੇ ਦੁੱਖ ਸਾਂਝਾ ਕੀਤਾ। ਅਸੀਂ ਇੱਥੇ ਦੁੱਖ ਸਾਂਝਾ ਹੀ ਕਰਨ ਆਏ ਆ, ਹੌਸਲਾ ਅਫਜ਼ਾਈ ਦੇਣ ਵਾਸਤੇ ਆਏ। ਮੈਂ ਕੱਲ ਵੀ ਇਸ ਪਿੰਡਾਂ ਦੇ ਵਿੱਚ ਵਿਚਰਿਆ ਸੀ, ਤਲਵੰਡੀ ਪਿੰਡ 'ਚ ਗਿਆ ਸੀ। ਕੋਈ ਜ਼ਿਆਦਾ ਵਧੀਆ ਹਾਲਤ ਨਹੀਂ ਉਹਨਾਂ ਘਰਾਂ ਦੀ, ਕਿਉਂਕਿ ਉਹਨਾਂ ਦਾ ਘਰਾਂ ਦਾ ਗੁਜ਼ਾਰਾ ਇਦਾਂ ਸੀ ਜਿਵੇਂ ਜਾਨਵਰ ਸਵੇਰੇ ਬੱਚਿਆਂ ਲਈ ਚੋਗਾ ਲੈ ਚੁਗਣ ਜਾਂਦਾ ਤੇ ਸ਼ਾਮ ਨੂੰ ਆ ਕੇ ਉਹਨਾਂ ਦੇ ਮੂੰਹ ਵਿੱਚ ਪਾਉਂਦਾ। ਇਸ ਪੋਜੀਸ਼ਨ ਵਾਲੇ ਸਾਰੇ ਪਰਿਵਾਰ ਸੀ। ਔਰ ਭਗਵੰਤ ਮਾਨ ਜੀ ਕੱਲ ਆਏ ਸੀ, ਉਹਨਾਂ ਨੇ ਕਾਨਫਰੰਸ ਕਰਕੇ 10 ਲੱਖ ਦੀ ਨਾਲ ਦੀ ਨਾਲ ਆਫਰ ਕੀਤੀ, ਹੋਰ ਵੀ ਬਹੁਤ ਕੀਤਾ।
ਪਰ ਇਹਨੂੰ ਜਿਵੇਂ ਬਾਬਾ ਜੀ ਨੇ ਕਿਹਾ ਵੀ ਬੂਰ ਪੈਂਦਾ ਕਿ ਨਹੀਂ ਪੈਂਦਾ, ਕਿਉਂਕਿ ਮਸਲਾ ਇਹ ਹੈ ਕਿ ਇਹ ਹੁਣ ਇੱਕ ਮੁੱਦਾ ਬਣਾਉਣ ਦੀ ਰਾਏ ਤੇ ਚਲੇ ਜਾਣਾ ਕਿ ਜਿਹੜੇ ਹੁਣ ਪਿੱਛੇ ਵਾਲੇ ਆ ਉਹ ਵੀ ਇਹ ਗੱਲ ਨੂੰ ਚੱਕਣਗੇ। ਮਸਲਾ ਤੇ ਇਹ ਹੈ, ਜਿਵੇਂ ਕੁੰਵਰ ਜੀ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਕੋਈ ਕਾਨੂੰਨ ਲਿਆਂਦਾ ਜਾਵੇ ਕਿ ਕਮ ਸੇ ਕਮ ਜਿਹੜਾ ਨਸ਼ਾ ਵੇਚਣ ਵਾਲਾ ਵਾ, ਚਾਹੇ ਨਸ਼ਾ ਵਿਕਾਉਣ ਵਾਲਾ, ਉਹਨੂੰ 20 ਸਾਲ ਦੀ ਸਜ਼ਾ ਤਾਂ ਹੋਣੀ ਚਾਹੀਦੀ ਹੈ, ਬਲਕਿ ਉਮਰ ਕੈਦ। ਔਰ ਵਿਧਾਨ ਸਭਾ ਦੇ ਵਿੱਚ ਬਹੁਮਤ ਆ, 92 ਐਮਐਲਏ ਆ, ਇਹ ਖੁਦ ਐਮਐਲਏ ਸਾਹਿਬਾਨ ਆ। ਔਰ ਪਿਛਲੇ ਦਿਨਾਂ ਤੋਂ ਮੈਂ ਮੰਗ ਕਰਦਾ ਆਇਆ ਕਿ ਇਹਨਾਂ ਨੂੰ ਕੋਈ ਚੰਗਾ ਮਹਿਕਮਾ ਦਿੱਤਾ ਜਾਂਦਾ। ਮੇਰੀ ਮੰਗ ਨਹੀਂ ਹੈ ਕੁੰਵਰ ਜੀ, ਮੇਰੀ ਮੰਗ ਨਹੀਂ ਹੈ, ਪੂਰੀ ਪੰਜਾਬ ਦੀ ਮੰਗ ਆ ਕਿ ਜਦੋਂ ਕੇਜਰੀਵਾਲ ਸਾਹਿਬ ਆਏ ਸੀ, ਅਸੀਂ ਵੀ ਨਾਲ ਸੀ, ਅਸੀਂ ਉਹਨਾਂ ਦੀਆਂ ਖੁਦ ਰੈਲੀਆਂ ਕਰਾਈਆਂ ਔਰ ਕੁੰਵਰ ਜੀ ਉਹਨਾਂ ਨੂੰ ਫੜ ਫੜ ਕੇ ਉਹਨਾਂ ਨੇ ਦੱਸਿਆ ਸੀ ਕਿ ਮਾਫੀਆ ਨੂੰ ਨੱਥ ਪਾਉਣਗੇ। ਔਰ ਮੈਂ ਕਹਿੰਦਾ ਕਿ ਉਹ ਆਪਣੇ ਇਸ ਬਚਨਾਂ ਤੋਂ ਮੁੱਕਰ ਰਹੇ ਆ ਔਰ ਮੁੱਕਰਨਾ ਨਹੀਂ ਸੀ ਚਾਹੀਦਾ। ਜੇ ਜਨਤਾ ਨਾਲ ਵਾਅਦਾ ਕੀਤਾ ਸੀ, ਜਨਤਾ ਨਾਲ ਵਾਅਦਾ ਕੀਤਾ ਪੂਰਾ ਕਰਨਾ ਚਾਹੀਦਾ ਸੀ। ਇੱਥੇ ਅਸੀਂ ਗੱਲ ਸਿਆਸਤ ਦੀ ਨਹੀਂ ਕਰ ਰਹੇ, ਗੱਲ ਕਰਨੀ ਐਕਸਪੀਰੀਅੰਸ ਵਾਲੇ ਬੰਦੇ ਦੀ। ਜੇ ਅੱਜ ਇਹ ਲਾਅ ਐਂਡ ਆਰਡਰ ਦਾ ਜਿਹੜੀ ਹਾਲਾਤ ਬਣੇ ਹੋਏ ਆ, ਚਾਹੇ ਨਸ਼ੇ ਤੇ ਲੈ ਲਓ, ਚਾਹੇ ਪੈਲਸਾਂ 'ਚ ਗੋਲੀਆਂ ਚੱਲਣੀਆਂ, ਤੁਰੇ ਜਾਂਦੇ ਦਿਹਾੜੀਦਾਰ ਨੂੰ ਮਾਰ ਦੇਣਾ। ਵੇਖੋ ਜੀ, ਬਹੁਤ ਸਾਰੇ ਤੁਸੀਂ ਦੇਖਿਆ ਜੋ ਰੇਹੜੀਆਂ ਵਾਲਿਆਂ ਵੀਰਾਂ ਨੂੰ ਲੁੱਟਿਆ ਜਾ ਰਿਹਾ। ਇਸ ਕਰਕੇ ਕੋਈ ਸਟ੍ਰਿਕਟ ਇਦਾਂ ਦਾ ਪੈਮਾਨੇ ਵਾਲਾ ਅਫਸਰ ਚਾਹੀਦਾ ਸੀ। ਇਸ ਟਾਈਮ ਤੇ ਇਹਨਾਂ ਕੋਲ ਐਮਐਲਏ ਸਾਹਿਬ ਸੀ, ਇਹਨਾਂ ਨੂੰ ਕਮ ਸੇ ਕਮ ਗ੍ਰਹਿ ਮੰਤਰਾਲਾ ਦਿੰਦੇ। ਮੇਰੀ ਮੰਗ ਸੀ, ਮੈਂ ਬੜੀ ਵਾਰ ਇਹ ਗੱਲ ਮੀਡੀਆ ਦੇ ਵਿੱਚ ਕਹੀ ਆ। ਪਰ ਮਸਲਾ ਇਹ ਆ ਕਿ ਜਿਹੜੀ ਪੋਜੀਸ਼ਨ ਅੱਜ ਜੋ ਹਾਲਾਤ ਬਣੇ ਆ, ਉਹਦੇ ਤੇ ਮੈਂ ਕੁੰਵਰ ਜੀ ਉਹਨਾਂ ਨੂੰ ਵੀ ਇੱਕ ਅਪੀਲ ਕਰੂੰਗਾ, ਆਏ ਆ, ਇਹਨਾਂ ਨੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਵਾ। ਮੈਂ ਕਹਿੰਦਾ ਇਹੋ ਜਿਹੀ ਹੋਰ ਕਿਸੇ ਨਾਲ ਘਟਨਾ ਵਾਪਰੇ, ਇਹੋ ਜਿਹਾ 10 ਲੱਖ ਰੁਪਈਆ ਹੋਰ ਕਿਸੇ ਗਰੀਬ ਨੂੰ ਨਾ ਮਿਲੇ, ਕਿਉਂਕਿ 400 ਰੁਪਈਆ ਉਸ ਬੰਦੇ ਵਾਸਤੇ ਬਹੁਤ ਹੈ ਜਦੋਂ ਕਿਸੇ ਗਰੀਬ ਬੱਚੇ ਦਾ ਮਾਂ-ਬਾਪ ਆਪਣੇ ਘਰ ਆ ਕੇ ਆਪਣੇ ਬੱਚਿਆਂ ਨੂੰ ਰਾਤ ਨੂੰ ਪਿਆਰ ਕਰਦਾ ਵਾ। ਪੈਸਾ ਕਿਤੇ ਭੂਮਿਕਾ ਨਹੀਂ ਰੱਖਦਾ। ਪੈਸੇ ਦੀ ਬਜਾਏ ਪੈਸਾ ਨਹੀਂ ਇਦਾਂ ਦਾ ਚਾਹੀਦਾ, ਕਾਨੂੰਨ ਕੋਈ ਇਦਾਂ ਦਾ ਵਿਧਾਨ ਵੀ ਕਿਸੇ ਗਰੀਬ ਦਾ ਬੱਚਾ ਜਿਹੜਾ ਅਨਾਥ ਨਾ ਹੋਵੇ।
ਸਰ, 10 ਲੱਖ ਦੇ ਨਾਲ ਉਹਨਾਂ ਕਿਹਾ ਸੀ ਜਿਹੜੇ ਬੱਚੇ ਨੇ ਪਲੱਸ 2 ਕੀਤੀ ਆ, ਉਹ ਬੀਏ ਕਰੇਗਾ, 3 ਸਾਲ ਤੋਂ ਬਾਅਦ ਉਹਨੂੰ ਜਿਹੜਾ ਵਧੀਆ ਨੌਕਰੀ ਮਿਲੇਗੀ। ਲੱਗਦਾ ਕਿ 2 ਸਾਲ ਸਰਕਾਰ ਰਹਿ ਗਈ ਹੈ ਤੇ 3 ਸਾਲ ਬਾਅਦ ਇਹਨਾਂ ਦਾ ਉਹ ਵਾਅਦਾ ਪੂਰਾ ਹੋਏਗਾ?
ਵੇਖੋ ਜੀ, ਇਹ ਹਾਸੇ ਨਾਲ ਬਿਆਨ ਆ। ਜੇ ਨੌਕਰੀ ਦੇਣੀ ਆ ਨਾ, ਤੇ ਮੈਂ ਕਹਿੰਦਾ ਕਿ ਤੁਹਾਡੇ ਕੋਲ ਪਾਵਰ ਆ, ਉਹਨਾਂ ਦੀਆਂ ਵਾਈਫ ਪਤਨੀਆਂ ਹੈਗੀਆਂ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਤੁਸੀਂ 10 ਲੱਖ ਨਾ ਦਿਓ, 25 ਤੋਂ 30 ਹਜ਼ਾਰ ਰੁਪਏ ਦੀ ਨੌਕਰੀ ਦੇ ਦਿਓ, ਉਹ ਆਪਣੀ ਜ਼ਿੰਦਗੀ ਨੂੰ ਸਰਵਾਈਵ ਕਰ ਸਕਦੇ ਆ। ਔਰ ਜਿਹੜਾ ਇਕੱਠਾ ਪੈਸਾ ਨਾ, ਤੁਸੀਂ ਦੇਖੋ ਕਿਸੇ ਦੇ ਘਰੇ ਵੜ ਜੇ ਨਾ, ਉਹ ਖਤਮ ਹੋ ਜਾਂਦਾ, ਖੂਹ ਭਰਿਆ ਪੈਸਿਆਂ ਦਾ ਮੁੱਕ ਜਾਂਦਾ, ਕਿਉਂਕਿ ਰੂਲ ਨਹੀਂ ਹੈਗਾ, ਰੂਲ ਮੁਤਾਬਕ ਚੱਲਣਾ ਚਾਹੀਦਾ ਵਾ। ਬਾਕੀ ਇਹ ਆ ਕਿ ਸਰਕਾਰਾਂ ਦੇ ਫੈਸਲੇ ਆ, ਜਿਵੇਂ ਕੁੰਵਰ ਜੀ ਉਹਨਾਂ ਨੇ ਕਿਹਾ ਵਾ, ਇਹ ਚੰਗੇ ਅਫਸਰ ਆ ਔਰ ਆਵਾਜ਼ ਵੀ ਵਿਧਾਨ ਸਭਾ ਦੇ ਵਿੱਚ ਚੱਕਣਗੇ। ਮੈਨੂੰ ਆਸ ਆ ਕਿ ਲੋਕਾਂ ਨੂੰ ਇਨਸਾਫ ਦਿਵਾਉਣਗੇ ਤੇ ਅੱਗੇ ਵਾਸਤੇ ਮਾਫੀਆ ਦੇ ਉੱਤੇ ਨੱਥ ਪਾਉਣ ਦੀ ਗੱਲ ਕਰਨਗੇ। ਇੰਨੀਆਂ ਮੈਂ ਬੇਨਤੀਆਂ ਕਰੂੰਗਾ, ਕਿਉਂਕਿ ਅਸੀਂ ਸਿਆਸਤ ਕਰਨ ਨਹੀਂ ਆਏ, ਦੁੱਖ ਸਾਂਝਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।